ਪਿੰਡ ਚੌਂਦਰਾ ਜੀ ਮੇਰਾ ਨਾਮ ਗੁਰਤਾਰ ਸਿੰਘ ਹੈ ਪਿੰਡ ਸਾਡਾ ਮਤਲਬ ਕਿ ਆਪਣੇ ਜਿੱਦਾਂ ਲਈ ਮਾਹੌਲ ਬਣਿਆ ਆ ਪਹਿਲ ਗਾਮ ਦੇ ਵਿੱਚ ਜਿਹੜਾ ਹੋਇਆ ਕਤਲਿਆ ਉਹਦੇ ਨਾਲ ਜਿਹੜਾ ਤਣਾਅ ਚੱਲਿਆ ਦੋਵਾਂ ਦੇਸ਼ਾਂ ਵਿੱਚ ਤੇ ਬੀਐਸਐਫ ਵਾਲੇ ਜਿਹੜੇ ਆ ਉਹ ਸਾਨੂੰ ਕਿਹਾ ਗਿਆ ਕਿ ਤੁਸੀਂ ਮਤਲਬ ਕਿ ਚਕੰਨੇ ਰਹਿਣਾ ਤੇ ਪਿੰਡ ਸਾੜਾ ਮਰੀ ਸਰਤ ਕਰੇ ਪਿੰਡ ਸਾੜਾ ਬੀਐਸਓ ਦੇ ਨਾਲ ਸਹਿਮਤ ਹੈ ਕੋਈ ਵੀ ਉਹ ਜੀ ਗੱਲਬਾਤ ਹੁੰਦੀ ਹੈ ਤੇ ਨਾਲ ਇਹਨਾਂ ਤੇ ਛੋਟੇ ਨਾਲ ਮੋਟਾ ਛੋੜ ਕੇ ਚੱਲਾਂਗੇ ਫੈਸਲਾ ਦਿੱਤੇ ਗਿਆ ਦੇਸ਼ ਹਾਂਜੀ ਹਾਂਜੀ ਮਲੇ ਕਿ ਕੱਲ੍ਹ ਕਿਹਾ ਸੀ ਉਹਨਾਂ ਦੇ ਪੀਐਸਓ ਵਾਲੇ ਅਧਿਕਾਰੀਆਂ ਨੇ ਕਿ ਜਿਹੜੀ ਫਸਲ ਆ ਤਾਰੋਂ ਪਾਰ ਤੈਨੂੰ ਇੱਕ ਦੋ ਦਿਨਾਂ ਵਿੱਚ ਸਮੇਟ ਲਓ ਤੇ ਕੱਲ ਉਸ ਤੋਂ ਬਾਅਦ ਜਿਹੜੇ ਆ ਜਿਹੜੇ ਗੇੜ ਜਿਹੜੇ ਸੀਲ ਕੀਤਾ ਜਾਣਗੇ ਤੇ ਪਤਾ ਨਹੀਂ ਕੋਈ ਵੀ ਅਨਸਖਾਵੀ ਘਟਨਾ ਰਾਂ ਹੋਵੇ ਤੇ ਅਸੀਂ ਤਾਂ ਕਹਿਣਾ ਹੈ ਕਿ ਉਹ ਜੀ ਘਟਨਾ ਨਾ ਹੋਵੇ ਜਿਹਦੇ ਨਾਲ ਵੀ ਦੋਵਾਂ ਦੇਸ਼ਾਂ ਦਾ ਨੁਕਸਾਨ ਹੋਵੇ ਤੇ ਜਿਹੜਾ ਡਰਿਆ ਪਿੰਡ ਵਿੱਚ ਸਹਿਮਤਾ ਨਾਲ ਹੌਲ ਤੇ ਹੈਈ ਜੀ ਇੱਕ ਦੋ ਵਾਰੀ ਜੰਗਾ ਪਹਿਲਾਂ ਵੀ ਹੋਈਆਂ ਤੇ ਅਸੀਂ ਤਾਂ ਕਹਿੰਨੇ ਕਿ ਨਾ ਹੋਏ ਉਹ ਜਿਹਾ ਮਾਹੌਲ ਨਾ ਬਣੇ ਤਰਾਪੁਰ ਜਿਹੜਾ ਨਾ ਬਣੇ ਮਾਹੌਲ ਤੇ ਠੀਕ ਠਾਕ ਰਹੇ ਕਿੰਨਾ ਕੁ ਨੁਕਸਾਨ ਨੁਕਸਾਨ ਜੀ ਬਹੁਤ ਜ਼ਿਆਦਾ ਹੁੰਦਾ ਹੁਣ ਤੇ ਤੁਹਾਨੂੰ ਪਤਾ ਜਿਹੜਾ ਅੱਜ ਕੱਲ੍ਹ ਦੀਆਂ ਤਕਨੀਕ ਨਵੀਂ ਆ ਗਈ ਆ ਤੇ ਆਬੀਸਲੀ ਮਲੇ ਹੋਈ ਜਾਂਦਾ ਨੁਕਸਾਨ ਜ਼ਿਆਦਾ ਹੁੰਦਾ ਹੁਣ ਹਾਂਜੀ ਹਾਂਜੀ ਇਹ ਜੇ ਤਾਂ ਮਲੇਗੀ ਤਕਰੀਬਨ ਸਾਰੇ ਕੋਲੀ ਦੇ ਪਿੰਡਾਂ ਦੇ ਵਿੱਚ ਹੀ ਇਹ ਡੰਗਰ ਡੰਗਰ ਪਰ ਲੈ ਕੇ ਵੀ ਕਿੱਥੇ ਜਾਵਾਂਗੇ ਮੇਰਾ ਪਿੰਡ ਚਾਉਂਦਰਾ ਜੀ ਮੈਂ ਗੁਰਨਾਮ ਸਿੰਘ ਬੋਲਦਾ ਕੀ ਗੱਲਬਤ ਹੋਈ ਐ ਜਿੰ ਪਿੰਡ ਵਿੱਚ ਇਹ ਬਾਬੇ ਨੇ ਲਾਉਸਮੈਂਟ ਕੀਤੀ ਆ ਵਿੱਚ ਕੰਨੇ ਹੋ ਕੇ ਰਹਿਣਾ ਜਿਹੜਾ ਪਿਆਲ ਬਾਨ ਦੇ ਕਰਕੇ ਪਿਆਲਗਾਉਂਦੇ ਕਰਕੇ ਜਿਹੜਾ ਵੀ ਇਹ ਮੋਟ ਪੀੜ ਹੋਣ ਦਾ ਖਤਰਾ ਜੀ ਕਿੰਨਾ ਕੁ ਡਰ ਬਣਿਆ ਪਿੰਡ ਦੇ ਸਾਂਭ ਮਾਹੌਲ ਤੇ ਇੱਥੇ ਬਣਦੇ ਰਹਿੰਦੇ ਨਾ ਜੀ ਹੁਣ ਲੜਾਈਆਂ ਜੰਗਾਂ ਦੇਖੀ ਦੀਆਂ 65 ਚ ਵੀ ਹੋਈ 71 ਚ ਵੀ ਹੋਈ ਤੇ ਬਾਟਰ ਦੇ ਲੋਕਾਂ ਨੂੰ ਡਰ ਤੇ ਹੁੰਦਾ ਹੀ ਆ ਪਿਛਲੇ ਲੜਾਈਆਂ ਵਿੱਚ ਕੋਈ ਨੁਕਸਾਨ ਹੋਇਆ ਜੀ ਪਿੰਡ ਦਾ ਕੋਈ ਗਏ ਹੀ ਛੱਡ ਕੇ ਪਿੰਡ ਇਹਨਾਂ ਸੱਡ ਕੇ ਤੇ ਜਾਂਦੇ ਹੀ ਆ ਜੀ ਹੂੰ ਫਿਰ ਸਮਾਨ ਦੀ ਵੀ ਟੁੱਟ ਭੱਜ ਹੁੰਦੀ ਆ ਹੂੰ ਉਸਤਾਨ ਤੇ ਹੁੰਦਾ ਹੀ ਆ ਫਿਰ ਖੇਤੀਬਾੜੀ ਦਾ ਵੀ ਬਰਬਾਦੀ ਹੁੰਦੀ ਆ ਦੁਕੀਅਦੀ ਹੂੰ ਕੀ ਅਪੀਲ ਕਰਨਾ ਚਾਹੋ ਤੁਸੀਂ ਸਰਕਾਰ ਨੂੰ ਅਸੀਂ ਦਾ ਹੱਥ ਜੋੜ ਕੇ ਉਹ ਬੇਨਤੀ ਕਰਨੀਆਂ ਕਿ ਇਹ ਸ਼ਾਂਤ ਮਾਹੌਲ ਹੋ ਜਾਵੇ ਤਾਂ ਠੀਕ ਆ ਜੀ ਡੰਗਰ ਵਿੱਚ ਤਾਂ ਨਕਸਾਨ ਹੁੰਦਾ ਬਹੁਤ ਡੰਗਰਾਂ ਦਾ ਵੀ ਹੁੰਦਾ ਜੀਆਂ ਦਾ ਵੀ ਹੋਂ ਦਾ ਖਤਰਾ ਹੀ ਆ ਜੀ ਖਤਰ ਦੇ ਵਿੱਚ ਜਿੱਦਾਂ ਜਾਂਦੇ ਜਾਂਦੇ ਉਹ ਲਾਗੇ ਬੰਬ ਪਿਆ ਹੀ ਤੇ ਉਹ ਲੜਕੀ ਇੱਕ ਬੜੀ ਮੁਸ਼ਕਲ ਵਜਿਆ ਸੀ ਉਦੋਂ ਬੀਐਸਐਫ ਦਾ ਜਵਾਨ ਇੱਕ ਬੜੀ ਮੁਸ਼ਕਲ ਵਜਿਆ ਸੀ ਮੋਰਚੇ ਦੇ ਉੱਤੇ ਬੰਬ ਡਿੱਗਿਆ ਤਾਰਾਂ ਦੇ ਪਹਿਲਾਂ ਤੇ ਅਸੀਂ ਛੋਟੇ ਬੱਚੇ ਤੇ ਸਿਆਣੇ ਬਜ਼ੁਰਗ ਕੱਡੇ ਸੀ ਤੇ ਜਿਹੜੇ ਨੌਜਵਾਨ ਸੀ ਉਹ ਇੱਥੇ ਰਹਿ ਤੇ ਜਦੋਂ ਬੰਬ ਆਏ ਨਾ ਬੀਐਸਐਫ ਤੇ ਕੈਂਪ ਚ ਆਏ ਤੇ ਚੌਦਰਾ ਪਿੰਡ ਤੇ ਆਏ ਤੇ ਫਿਰ ਜਿਹੜੇ ਵੱਡੇ ਸੀ ਉਹ ਵੀ ਦੌੜ ਕੇ ਤੇ ਫਿਰ ਪਿੱਛੇ ਜਾਣ ਆਪਣੀਆਂ ਜਾਨਾਂ ਦੇ ਬਚਾਉਣੀਆਂ ਸੀ ਹੁਣ ਵੀ ਕੋਈ ਤਿਆਰੀ ਤੁਰੀ ਕੀਤੀ ਜਾ ਰਹੀ ਪਿੰਡ ਵਿੱਚ ਇਹਦਾ ਕੀ ਆ ਬਾਪ ਹੁਣ ਇਕੱਨੇ ਹੋ ਗਰਣਾ ਜੀ ਉਹ ਸਿਹਰੀ ਦੇ ਵਿੱਚ ਹੀ ਆ ਦੇਖੋ ਹੁਣ ਕੀ ਬੰਦ ਆ ਕੀ ਨਹੀਂ ਬਾਡਰ ਤੇ ਬਿਲਕੁਲ ਦੇ ਪਿੰਡ ਚ ਵੀ ਐਸ ਵਾਲੇ ਹਾਂਜੀ 24 ਘੰਟੇ ਪਹਿਰਾ ਚੱਲਦਾ ਜੀ ਵੀ ਐਸ ਹਾਂਜੀ ਹਾਂਜੀ ਪਿੰਡ ਚ ਵੀ ਆਏ ਨੇ ਜਿਹੜੇ ਪਿੰਡ ਚ ਨਹੀਂ ਬਾਹਰ ਬਾਰੀ ਫਿਰਦੇ ਰਹਿੰਦੇ ਆ ਜੀ ਬਾਡਰ ਤੇ ਵੀ ਅਸੀਂ ਉਹਨਾਂ ਦੇ ਨਾਲ ਹਾਂ ਜੀ ਜਿੱਦਾਂ ਕਹਿਣਗੇ ਉਦਾਂ ਹੀ ਮੋਢੇ ਨਾਲ ਮੋਢਾ ਜੋੜ ਕੇ ਤਿਆਰ ਹਾਂ ਉਹਨਾਂ ਨੇ ਕਿਹਾ ਜੀ ਇੱਕ ਦੋ ਦਿਨ ਚ ਆਪਣੀ ਫਸਲ ਜਿਹੜੀ ਆ ਉਹ ਤਰੋਂ-ਪਾਰੋਂ ਕਟਵਾ ਲਓ ਜੀ ਹਾਂਜੀ ਮੇਰਾ ਪਿੰਡ ਸਲਾਚ ਆ ਬਾਡਰ ਤੇ ਰਹਿਣ ਵਾਲੇ ਆ ਅਸੀਂ ਤੇ ਲਾਉਂਸਮੈਂਟ ਇਹ ਕੀਤੀ ਗਈ ਆ ਕਿ ਜਿਹੜਾ ਲੜਾਈ ਦਾ ਮੌਲ ਬਣਿਆ ਤੇ ਲੋਕਾਂ ਨੂੰ ਸੂਚਿਤ ਕੀਤਾ ਗਿਆ ਤੇ ਰਾਤ ਨੂੰ ਨੌਜਵਾਨ ਜਿਹੜੇ ਆ ਉਹ ਚਕੰਨੇ ਹੋ ਕੇ ਰਹਿਣ ਕਿਉਂਕਿ ਜੇ ਕੋਈ ਹਰਕਤ ਮਾੜੀ ਲੱਭਦੀ ਆ ਤੇ ਬੀਐਸਰ ਰਿਪੋਰਟ ਦਿੱਤੀ ਜਾਏ ਥਾਣੇ ਰਿਪੋਰਟ ਦਿੱਤੀ ਜਾਏ ਤੇ ਜੜੀਆਂ ਬੀਐਸਰ ਨੇ ਸਾਨੂੰ ਕੱਲ ਕਿਹਾ ਕਿ ਤਾਰੋਂ ਪਾਰ ਜਿਹੜੀ ਫਸਲ ਆ ਛੇਤੀ ਤੋਂ ਛੇਤੀ ਜੜੀ ਆ ਉਹ ਕੱਟ ਲੋ ਕਿਉਂਕਿ ਪਤਾ ਨਹੀਂ ਹੁੰਦਾ ਗੇੜ ਬੰਦ ਹੋ ਜਾ ਤਾਂ ਤੁਹਾਡੀ ਫਸਲ ਜੀ ਆ ਬਰਬਾਦ ਹੋ ਜਾਏ ਇਹ ਕੱਲ ਦੱਸਿਆ ਗਿਆ ਤੇ ਲੜਾਈ ਜਿਹੜੀ ਉਹ ਨਹੀਂ ਲੱਗਣੀ ਚਾਹੀਦੀ ਇਹ ਸਾਡੀ ਮੰਗ ਆ ਕਿ ਦੋਨਾਂ ਮੁਲਕਾਂ ਨੂੰ ਬੈਠ ਕੇ ਜੜੀ ਉਹ ਗੱਲ ਕਰਨੀ ਚਾਹੀਦੀ ਆ ਕਿਉਂਕਿ ਬਾਰਡਰ ਦੇ ਲੋਕਾਂ ਨੂੰ ਬੜੀਆਂ ਲੜਾਈਆਂ ਦੇਖੀਆਂ ਨੇ ਉਹਨਾਂ ਦਾ ਰਹਿੰਦਾ ਕੱਖ ਨਹੀਂ ਕਿਉਂਕਿ ਜਦੋਂ ਰਿਸ਼ਤੇਦਾਰਾਂ ਦੇ ਜਾਈਦਾ ਤੇ ਰਿਸ਼ਤੇਦਾਰਾਂ ਦਾ ਸਾਰਾ ਬਸਲਾ ਲੈ ਕੇ ਚਲ ਜੀਦਾ ਜੋ ਪੇਟੀ ਪਾਟੀ ਸਮਾਨ ਕਰਦਾ ਲੈ ਕੇ ਚਲ ਜੀਦਾ ਤਾਂ ਸਾਨੂੰ ਕੁਝ ਨਹੀਂ ਵੱਜਦਾ ਸਾਡਾ ਨੁਕਸਾਨ ਬਹੁਤ ਹੁੰਦਾ ਦੂਜੀ ਗੱਲ ਇਹ ਸਰਕਾਰਾਂ ਜਿਹੜੀਆਂ ਸਰਕਾਰ ਕੋਈ ਵੀ ਬਣਦੀ ਹੈ ਉਹ ਕਹਿ ਦਿੰਦੀ ਆ ਵੀ ਬਾਰਡਰ ਦੀਆਂ ਨਹੀਂਆਂ ਸਹੂਲਤਾਂ ਪੇਦੀਆਂ ਪਰ ਸਾਡੇ ਤੱਕ ਕੋਈ ਨਹੀਂ ਪਹੁੰਚਦੀ ਬੜੀ ਹੈਰਾਨੀ ਦੀ ਗੱਲ ਆ ਤੇ ਕਹਿ ਦਿੰਦੇ ਆ ਵੀ ਬਾਰਡਰ ਨਾਲ ਇਹਨਾਂ ਸਹੂਲਤਾਂ ਐਨਾ ਫੰਡ ਕੱਢਿਆ ਗਿਆ ਪਰ ਅਜੇ ਤੱਕ ਕੋਈ ਸਾਨੂੰ ਸਹੂਲਤ ਨਹੀਂ ਮਿਲੀ ਦੂਜੀ ਤਰੋਂ ਪਾਰ ਸਾਨੂੰ ਕੋਈ ਫਸਲ ਉੱਚੀ ਨਹੀਂ ਵਿਜਣਦੀ ਤੇ ਜੇ ਅਸੀਂ ਕਣਕੇ ਵੀਜਨੇ ਆ ਤੇ ਮੁੜ ਕੇ ਜ ਸਾਾਨੂੰ ਮਾਰਜਾ ਦਿੰਦੇ ਆ ਤੇ ਮਾਜੇ ਦਾ ਵੀ ਰੋਲਾ ਪਾਉਂਦੇ ਆ ਤੇ ਉਹ ਡਰਾਮਾ ਹੀ ਖੇਡਦੇ ਆ ਅਜੇ ਤੱਕ ਮਾ ਜਿਹੜਾ ਸਾਨੂੰ ਨਹੀਂ ਦਿੱਤਾ ਗਿਆ ਜਗ ਨਹੀਂ ਹੋਣੀ ਚਾਹੀਦੀ ਜੰਗ ਨਹੀਂ ਹੋਣੀ ਚਾਹੀਦੀ ਕਿਉਂਕਿ ਜੰਗ ਬਹੁਤ ਮਾਰ ਜ